ਸਾਹੀ ਪੁੱਤਰ ਦੇ ਦਾ ਦੇ ਕਰਕੇ ਗਏਗੀ ਤੁਹਾਨੂੰ ਪੁੱਤਰ ਮਿਲੂਗਾ ਪੰਜ ਸੁਣਾਣ ਕਰੋੜੇ ਤੁਹਾਨੂੰ ਸਾਨੂੰ ਗੋਲੀਆਂ ਦਿੱਤੀਆਂ ਗਈਆਂ ਗੋਲੀਆਂ ਦੇ ਕੇ ਸਾਨੂੰ ਰਾਤ ਸਵਾਦਦਾ ਮੇਰੇ ਘਰ ਵਾਲੇ ਨੂੰ ਮੈਨੂੰ ਮੋਟਰ ਤੇ ਲੈ ਗਏ ਕੁੜੀ ਮੇਰੀ ਨੂੰ ਅੰਦਰ ਵਾਰਤਾ ਮੈਨੂੰ ਅੱਥੇ ਕਰਕੇ ਮੇਰੀ ਇੱਜ਼ਤ ਲੁੱਟੀ ਗਈ ਮੈਂ ਆਪਣੀ ਆਪਣੀ ਜਾਨ ਵਜਾ ਕੇ ਵਾਪਸ ਆਈ ਆਪਣੇ ਘਰੇ ਲੈ ਜਾ ਲੈ ਜਾ ਜਿੰਨ ਤੱਕ ਕੀ ਕੀ ਦੀ ਮਾੜਾ ਲੈ ਜਾ ਥੱਲੇ ਪੈ ਜਾ ਯਾ ਨਹੀਂ ਮਾਰਦਾ ਨਹੀਂ ਮਾਰਦਾ ਮੈਨੂੰ ਇਨਸਾਫ ਚਾਹੀਦਾ ਹੈ ਇਹਨੂੰ ਵਾਂਸੀ ਦੀ ਸਜ਼ਾ ਦਿੱਤੀ ਜਾਵੇ ਇਹਨੂੰ ਵਾਂਸੀ ਦੀ ਸਜ਼ਾ ਦਿੱਤੀ ਜਾਵੇ ਕਿੰਨੇ ਜਣੇ ਸੀ ਧੰਨਵਾਦ ਦੋ ਮੁੰਡੇ ਹੋਰ ਫਸਾਏ ਹੋਤੇ ਮੋਟਰਸਾਈਕਲ ਤੇ ਇਹ ਦੋ ਮੁੰਡੇ ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ ਮੈਨੂੰ ਕੁਝ ਨਹੀਂ ਸਮਝ ਲੱਗੀ ਮੈਂ 20 ਘੰਟੇ ਬਾਅਦ ਜਦੋਂ ਮੈਨੂੰ ਚਾਹਵਾ ਗਈ ਮੈਂ ਆਪਣੀ ਹੋਸ਼ ਛਾਈ ਮੈਂ ਆਪੇ ਵਜ ਗਈ ਆਈ ਮੈਂ ਹੱਥ ਜੋੜੇਗੀ ਬਾਬਾ ਜੀ ਮੈਂ ਨਹੀਂ ਇਦਾਂ ਦੀ ਇਹਨਾਂ ਮੇਰੇ ਘਰ ਬਚਾ ਲਓ ਮੈਂ ਨਹੀਂ ਇਦਾਂ ਦੀ ਜੋਦੀ ਪੰਜ ਕੀ ਨਾ ਤੁਹਾਡਾ ਲਵਦੀਪ ਕੌਰ ਕੀ ਗੱਲ ਬਾਤ ਪੈਣ ਹੋਈ ਹੈ ਹਾਂ ਬਾਬੇ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਇਹਨਾਂ ਨੇ ਇੱਜ਼ਤ ਲੁੱਟੀ ਇਹ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਆ ਇਹ ਧੀਆਂ ਬੇਡਾਂ ਦੀ ਇੱਜ਼ਤਾਂ ਲੁੱਟਦੇ ਆ ਇਹਨਾਂ ਨੂੰ ਫੌਂਸੀ ਦੀ ਸਜ਼ਾ ਦਿੱਤੀ ਜਾਣੀ ਇਹਦੀ ਮੈਨੂੰ ਇਨਸਾਫ ਚਾਹੀਦਾ ਮੇਰ ਨਾਲ ਥੱਕਾ ਆਇਆ ਬਹੁਤ ਜ਼ਿਆਦਾ ਇਹ ਕੌਣ ਹੈ ਕਿੱਥੋਂ ਦਾ ਬਾਬਾ ਇਹ ਸੀਤੋ ਕੀ ਨਾਂ ਕੀ ਬਗਲ ਕੰਤ ਸਿੰਘ ਕੰਤਾ ਬਾਬਾ ਤੇ ਤੁਹਾਨੂੰ ਕਿਦਾਂ ਮਤਲਬ ਕਿਦਾਂ ਗਿਆ ਤੁਸੀਂ ਇਹਨਾਂ ਕੋਲੇ ਸਹੀ ਪੁੱਤਰ ਦੀ ਦਾਅਵਾ ਕਰਕੇ ਗਿਆ ਕਿ ਤੁਹਾਨੂੰ ਪੁੱਤਰ ਮਿਲੂਗਾ ਪੰਜ ਸ਼ਨਾਣ ਘਰੋਂ ਦੇ ਤੁਹਾਨੂੰ ਸਾਨੂੰ ਗੋਲੀਆਂ ਦਿੱਤੀਆਂ ਗਈਆਂ ਗੋਲੀਆਂ ਦੇ ਕੇ ਸਾਨੂੰ ਰਾਤ ਸਵਾਦ ਦਾ ਮੇਰੇ ਘਰ ਵਾਲੇ ਨੂੰ ਮੈਨੂੰ ਮੋਟਰ ਤੇ ਲੈ ਗਏ ਕੁੜੀ ਮੇਰੀ ਨੂੰ ਅੰਦਰ ਵਾਰਤਾ ਮੈਨੂੰ ਉੱਥੇ ਘੜ ਕੇ ਮੇਰੀ ਇੱਜ਼ਤ ਲੁੱਟੀ ਗਈ ਮੈਂ ਆਪਣੇ ਆਪਣੇ ਜਾਣੂ ਜਾ ਕੇ ਵਾਪਸ ਆਈ ਆਪਣੇ ਘਰੇ ਮੈਨੂੰ ਇਨਸਾਫ ਚਾਹੀਦਾ ਹੈ ਇਹਨੂੰ ਵਾਰਸੀ ਦੀ ਸਜ਼ਾ ਦਿੱਤੀ ਜਾਵੇ ਇਹਨੂੰ ਵਾਰਸੀ ਦੀ ਸਜ਼ਾ ਦਿੱਤੀ ਜਾਵੇ ਕਿੰਨੇ ਕਿੰਨੇ ਜਣੇ ਸੀ ਬੰਨ੍ਹੇ ਦੋ ਮੁੰਡੇ ਹੋਰ ਵਾਪਸ ਆਏ ਹੋਤੇ ਮੋਟਰਸਾਈਕਲ ਤੇ ਇਹ ਦੋ ਮੁੰਡੇ ਹੂੰ ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ ਮੈਨੂੰ ਕੁਝ ਨਹੀਂ ਸਮਝ ਲੱਗੀ ਮੈਂ 20 ਘੰਟੇ ਬਾਅਦ ਜਦੋਂ ਮੈਨੂੰ ਜਾਗਾਈ ਮੈਂ ਆਪਣੀ ਹੋਸ਼ਾਈ ਵਿੱਚ ਆਪੇ ਵੱਜ ਕੇ ਆਈ ਮੈਂ ਹੱਥ ਛੋੜੇਗੀ ਬਾਬਾ ਜੀ ਮੈਂ ਨਹੀਂ ਇਦਾਂ ਦੀ ਮੈਨੂੰ ਮੇਰੇ ਘਰ ਬਚਾ ਦੇ ਮੈਂ ਨਹੀਂ ਇਦਾਂ ਦੀ ਤੇ ਬਾਬੇ ਨੂੰ ਕੀ ਕਿਹਾ ਕਰਦਾ ਹੈ ਬਾਬਾ ਕਹਿੰਦਾ ਮੈਂ ਪੈਰ ਪੱਗਾ ਰੇ ਪੱਗ ਪਹਿਰਾ ਦੇ ਰੱਖ ਕੇ ਉਹਨਾਂ ਨੇ ਮਾਫੀ ਮੰਗ ਲੈਣਾ ਮੈਨੂੰ ਮਾਫੀ ਦੇਣੀ ਲੋੜ ਇਹਨੂੰ ਸਖਤ ਸਹਾਇਤਾ ਦਿੱਤੀ ਆਵੇ ਇਹਨੂੰ ਲੈ ਗਏ ਕਿੱਥੇ ਗਿਆ ਹੈ ਬਾਬਾ ਮੋਟਰ ਆਪਣੀ ਤੇ ਲੈ ਕੇ ਗਿਆ ਹੈ ਕਹਿੰਦਾ ਉੱਥੇ ਸੁਨਾਨ ਕਰਵਾਉਣੇ ਜੇ ਕਰੇ ਕਰਵਾਇਆ ਤੇ ਕਿਸੇ ਨੂੰ ਪੂਰ ਚੰਬਰ ਜਾਣਗੇ ਹੂੰ ਤੇ ਉੱਥੇ ਜਾ ਕੇ ਗਲਤ ਕੰਮ ਕੀਤਾ ਉਹ ਤੁਸੀਂ ਆ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ ਇਥੇ ਬੰਦੀ ਦਰਖਾਸਤ ਦਿੱਤੀ ਹੋਈ ਹਾਂਜੀ ਦਿੱਤੀ ਹੈ ਤੇ ਕੋਈ ਕਾਰਵਾਈ ਹੋਈ ਹੁਣ ਤੱਕ ਹਾਂਜੀ ਕਾਰਵਾਈ ਅਜੇ ਤੱਕ ਤੇ ਕੋਈ ਨਹੀਂ ਹੋਈ ਸ਼ਾਮ ਤੱਕ ਪਛਾੜ ਹੋ ਜੇ ਹੂੰ ਤੇ ਜਦੋਂ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਇਹਨਾਂ ਨੂੰ ਇਹ ਹੈ ਕਿ ਫਾਂਸੀ ਦੀ سزا ਦਿੱਤੀ ਜਾਵੇ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਬੱਤਰੀ ਦੀ ਗੱਲ ਆ ਤੇ ਇਹ 6 ਤਰੀਕ ਮੰਗਲਵਾਰ ਦੀ ਗੱਲ ਆ ਸਾਨੂੰ 8-9 ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ ਇਹ ਟਾਲਾ ਹੋਣਾ ਰਾਤ ਨੂੰ ਇਸ਼ਨਾਨ ਕਰਵਾਉਣਾ ਹੂੰ ਮੈਨੂੰ ਪਤਾ ਨਹੀਂ 10 ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ 12 ਦੇ ਕਰੀਬ ਮੈਂ ਘਰ ਆਈ 12:30 ਦੇ ਕਰੀਬ ਹੂੰ ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆ ਕੁਝ ਹੋਇਆ ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ ਮੈਨੂੰ ਆ ਕੇ ਲੈ ਗਈ ਉਥੋਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੇਰਾ ਮੂੰਹ ਵਿੰਗਾ ਹੋ ਗਿਆ ਮੈਨੂੰ ਟੈਗ ਆ ਗਿਆ ਜਰੂਨ ਉਹ ਹਸਪੀਟਲ ਦਾਖਲ ਕਰਵਾਤਾ ਨਸ਼ੀ ਨਸ਼ੇਲੀ ਦਵਾਈ ਦਿੱਤੀ ਉਹਦੇ ਨਾਲ ਹੀ ਨਸ਼ੇਲੀ ਦਵਾਈ ਦਿੱਤੀ ਗਈ ਉਹਦੇ ਨਾਲ ਹੀ ਅਟੈਕ ਹੋ ਗਿਆ ਹਾਂਜੀ ਉਹਦੇ ਨਾਲ ਅਟੈਕ ਲੇਡੀਜ਼ ਦੀ ਵੀਡੀਓ ਵਾਇਰਲ ਹੋ ਰਹੀ ਆ ਕੋਈ ਰੇਪ ਮਾਮਲਾ ਆ ਕੀ ਚੀਜ਼ ਹੋ ਰਿਹਾ ਬਾਦਲੇ ਕੀ ਪੂਰਾ ਮਾਮਲਾ ਕਰ ਇਹ ਕੁਛ ਦਿਨ ਪਹਿਲਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਲੇਡੀਜ਼ ਨੇ ਕਿਹਾ ਵੀ ਮੇਰੇ ਨਾਲ ਬਾਬਾ ਕਲਵੰਤ ਸਿੰਘ ਆ ਜਿਨੇ ਮੈਨੂੰ ਕੋਲਡ ਡਰਿੰਕ ਦੇ ਵਿੱਚ ਕੁਝ ਪਿਆ ਕੇ ਤੇ ਮੈਨੂੰ ਇਹ ਕਿਹਾ ਗਿਆ ਕਿ ਮੈਂ ਤੈਨੂੰ ਪੁੱਤਰ ਦੀ ਦਾਤ ਮਿਲੂਗੀ ਤਾਂ ਮੇਰੇ ਨਾਲ ਤੈਨੂੰ ਪੰਜ ਇਸ਼ਨਾਨ ਕਿਤੇ ਬਾਹਰ ਕਰਨ ਜਾਣਾ ਪਊਗਾ ਤੇ ਉਹਨੇ ਉਸ ਦਾ ਪਤੀ ਉਹਦੇ ਨਾਲ ਗਿਆ ਹੋਇਆ ਸੀਗਾ ਤੇ ਉਹਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਉਹ ਆਪਣੇ ਸਕੂਟਰ ਦੇ ਉੱਤੇ ਬਿਠਾ ਕੇ ਲੇਡੀਜ਼ ਨੂੰ ਕਿਸੇ ਬਾਹਰ ਮੋਟਰ ਦੇ ਉੱਤੇ ਲੈ ਗਿਆ ਤੇ ਉਸ ਦੇ ਨਾਲ ਉਸਨੇ ਰੇਪ ਕੀਤਾ ਤੇ ਲੇਡੀਜ਼ ਨੇ ਤੁਰੰਤ ਜਦੋਂ ਪਹਿਲਾਂ ਤਾਂ ਸਾਨੂੰ ਕੋਈ ਸਟੇਟਮੈਂਟ ਨਹੀਂ ਰਿਕਾਰਡ ਕਰਾਈ ਸੀ ਕੱਲ ਉਸਨੇ ਸਾਨੂੰ ਆ ਕੇ ਆਪਣੀ ਸਟੇਟਮੈਂਟ ਰਿਕਾਰਡ ਕਰਾਈ ਹੈ ਜੀ ਉਸ ਦੇ ਖਿਲਾਫ ਕਲਵੰਤ ਸਿੰਘ ਦੇ ਇਮੀਡੀਏਟਲੀ ਅਸੀਂ ਐਫ ਆਰ ਨੰਬਰ 80/24 ਅੰਡਰ ਸੈਕਸ਼ਨ 64 ਬੀ ਐਨ ਐਸ ਦੇ ਵਿੱਚ ਰਜਿਸਟਰ ਕਰ ਦਿੱਤੀ ਹੈ ਜੀ ਤੇ ਛਾਪੇਮਾਰੀ ਸਾਡੀ ਜਾਰੀ ਆ ਕੰਟੀਨਿਊ ਜਲਦੀ ਤੋਂ ਜਲਦੀ ਉਹਨੂੰ ਬਾਬੇ ਨੂੰ ਅਰੈਸਟ ਕਰ ਲਿਆ ਪਾਉਗਾ ਸਰਕਾਰਨ ਕੀ ਕਰਨ ਇਹ ਸੀ ਕਿ ਬਾਬਾ ਪਿੰਡ ਦੇ ਵਿੱਚ ਜਿਵੇਂ ਪੁੱਛਾ ਦਿੰਦੇ ਹੁੰਦੇ ਆ ਜੀ ਤੇ ਆਮ ਲੋਕੀ ਪੁੱਛਾ ਲੈਣ ਜਾਂਦੇ ਨੇ ਤਾਂ ਉਹਨੇ ਕਿਹਾ ਵੀ ਤੈਨੂੰ ਬਾਬੇ ਨੇ ਕਿਹਾ ਵੀ ਮੁੰਡਾ ਹੈ ਨਹੀਂ ਸੇ ਨਾਲ ਲੇਡੀ ਦੇ ਘਰੇ ਮੈਰਿਡ ਸੀ ਤੇ ਉਹਨਾਂ ਨੇ ਕਿਹਾ ਤੈਨੂੰ ਪੁੱਤਰ ਦੀ ਦਾਤ ਮਿਲ ਜੂਗੀ ਜੀ ਇਹਨਾਂ ਕੋਲੋਂ ਤੇ ਇਸ ਲਈ ਉਹਨਾਂ ਦੇ ਘਰੇ ਜਾਂਦੀ ਸੀਗੀ ਤਾਂ ਬਾਬੇ ਨੇ ਕਿਹਾ ਵੀ ਜੇ ਤੂੰ ਪੁੱਤਰ ਦੀ ਦਾਤ ਲੈਣੀ ਆ ਤੇ ਤੈਨੂੰ ਮੈਨੂੰ ਨਾਲ ਪੰਜ ਇਸ਼ਨਾਨ ਕਰਨ ਜਾਣਾ ਪਊਗਾ ਬਾਹਰ